ਥੱਲੇ ਨੂੰ ਚੜਾਤਾ ਤਾਂ
ਝੂਟਾ ਲਈਏ, ਉੱਥੇ ਝੂਟਾ ਲਈਏ ਆਪਾਂ।
ਚੜੀ ਜਾਂਦੀ ਆ, ਬਹੁਤ ਸਪੀਡ ਨਾਲ ਆਈ ਆ ਥੱਲੇ। ਦਿਖਾਉਂਦਾ ਤੁਹਾਨੂੰ, ਬਹੁਤ ਸਪੀਡ ਨਾਲ ਆਈ ਆ। ਹੌਲੀ ਆਈ, ਹੌਲੀ।
ਇੱਧਰ ਇੱਧਰ ਝੂਟਾ ਲਈਏ। ਫੜ ਲਾ।
ਉਹ ਚੜ ਗਈ। ਹੁਣ ਦੇਖਦੇ ਹਾਂ, ਦੇਖੀ ਜਾਇਓ ਕਿੰਨੀ ਸਪੀਡ ਨਾਲ ਆਉਂਦੀ ਆ। ਜਵਾਕ ਦਾ ਸੱਟ ਵੱਜਣ ਦਾ ਵੀ ਡਰ ਆ। ਰੁਕ ਜਾ, ਰੁਕ ਜਾ, ਰੁਕ ਜਾ। ਇੱਧਰ ਇੱਧਰ ਦੀ ਆ। ਆਇਆ, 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 ਆ ਦੇ ਆਇਆ ਮਜ਼ਾ।
ਨਹੀਂ।
ਹਾਂ, ਆਇਆ ਨਹੀਂਗਾ, ਐਵੇਂ ਹੀ ਬਸ। ਤਾਂ ਚੜ ਜਾ, ਲੈ ਇੰਜੋਏ ਲੈ।